ਉਹ ਜਿੱਥੇ ਕਿਤੇ ਆਪਾਂ ਨੂੰ ਵਧਾਈ ਮਿਲਦੀ ਨਾ, ਤੂੰ ਤੇ ਖੁੱਲ ਕੇ ਗਾਇਆ ਕਰ। ਉਹ ਤੂੰ ਖੁੱਲ ਕੇ ਗਾਉਂ ਦੇ ਚਾਰ ਪੈਸੇ ਮਿਲੂਗੇ। ਤੂੰ ਤਾਂ ਐਵੇਂ ਹੀ ਸੰਗਦੀ ਰਹਿੰਦੀ ਆ। ਆ ਭਾਈ ਨੂੰ ਪੁੱਛਦੇ ਆ ਜੇ ਇੱਥੇ ਕਿਤੇ ਵਧਾਈ ਹੋਵੇ ਤਾਂ।
ਹਾਂਜੀ ਹਾਂਜੀ।
ਆ ਭਾਈ ਸਾਹਿਬ, ਕੋਈ ਪਿੰਡ ਵਿੱਚ ਵਧਾਈ ਵੀ ਤੁਸੀਂ ਦੱਸੋ।
ਉਹ ਇੰਨੀ ਠੰਡ, ਠੰਡ 'ਚ ਕਾਹਦੀ ਵਧਾਈ?
ਲੈ ਦੱਸ, ਉਹ ਭਲਾ ਠੰਡ ਵਿੱਚ ਨਿਆਣੇ ਜੰਮਣੋਂ ਤਾਂ ਦਹੀਂ ਜੰਮਣੋਂ ਹਟਦਾ ਹੈ? ਕਹਿੰਦਾ ਇੰਨੀ ਠੰਡ ਵਿੱਚ ਕਿਹੜੀ ਵਧਾਈ। ਅੱਛਾ ਮੈਨੂੰ ਦੱਸ, ਆ ਮੱਝਾਂ ਤੇਰੀਆਂ?
ਆਹੋ।
ਤੇ ਤੇਰੀ ਮੱਝ ਨਾਲ ਕੱਟਾ ਦਿੱਤਾ ਸੀ?
ਆਹੋ।
ਤਾਂ ਫਿਰ ਉਹਦੀ ਵਧਾਈ ਦੇ ਦੇ।
ਉਹ ਕੱਟੇ ਦੀ ਕਾਹਦੀ ਵਧਾਈ?
ਉਹ ਤੂੰ ਕੱਟੇ ਦੀ ਵਧਾਈ ਨਹੀਂ ਦਿੰਦਾ, ਮੈਨੂੰ ਲੱਗਦਾ ਤੇਰੀ ਵਧਾਈ ਵੀ ਨਹੀਂ ਦਿੱਤੀ ਹੋਣੀ। ਆ ਜਾ ਆ ਜਾ, ਇਹ ਤਾਂ ਆਪ ਹੀ ਬਹੁਤ ਕੰਜੂਸ ਸੀ। ਆ ਭਾਈ ਨੂੰ ਪੁੱਛਦੇ ਆ ਜੇ ਕੋਈ ਇੱਥੇ ਵਧਾਈ ਵਧੂਈ ਹੋਈ ਤਾਂ। ਆ ਜਾ ਆ ਜਾ, ਆ ਭਾਈ ਨੂੰ ਪੁੱਛਦੇ ਆ ਸ਼ਾਇਦ ਕੋਈ ਵਧਾਈ ਦਾ ਪਤਾ ਹੋਵੇ। ਉਹ ਭਾਈ, ਇੱਥੇ ਕੋਈ ਵਧਾਈ ਵਧੂਈ ਤਾਂ ਦੱਸ।
ਵਧਾਈ ਵਧੂਈ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੇਰਾ ਮਨ ਕਰਦਾ ਵਿਆਹ ਕਰਾਉਣ ਨੂੰ, ਪਰ ਮੈਂ ਦਾਜ ਨਹੀਂ ਲੈਣਾ।
ਲੈ ਦੱਸ, ਕਹਿੰਦਾ ਦਾਜ ਨਹੀਂ ਲੈਣਾ। ਉਹ ਜਿੱਦਾਂ ਦੀ ਤੇਰੀ ਸ਼ਕਲ ਆ ਨਾ, ਮੈਨੂੰ ਤਾਂ ਲੱਗਦਾ ਤੈਨੂੰ ਕਿਸੇ ਨਾਲ ਕੁੜੀ ਨਹੀਂ ਦੇਣੀ। ਤੇ ਦੱਸ, ਕਹਿੰਦਾ ਮੈਂ ਦਾਜ ਨਹੀਂ ਲੈਣਾ। ਆ ਜਾ ਆ ਜਾ, ਆ ਮੁੰਡੇ ਨੂੰ ਪੁੱਛਦੇ ਆ। ਉਹ ਕਾਕਾ, ਕੋਈ ਇੱਥੇ ਵਧਾਈ ਵਧੂਈ ਦੱਸ, ਕਿਸੇ ਦੇ ਮੁੰਡਾ ਹੀ ਹੋਇਆ ਹੋਵੇ।
ਉਹ ਸਾਹਮਣੇ ਘਰ ਹੋਇਆ ਜੀ ਮੁੰਡਾ, ਮੱਧੂ ਕੇ ਹੋਇਆ ਜੀ।
ਚੱਲੀਏ ਫਿਰ ਮੱਧੂ ਕੇ।
ਉਹ ਮੱਧੂ ਕੇ ਨਹੀਂ ਜਾਣਾ, ਉਹਨਾਂ ਦੇ ਗਿਆਰਵਾਂ ਮੁੰਡਾ ਹੋਇਆ। ਹਰ ਸਾਲ ਉਹਨਾਂ ਦੇ ਥੋੜੀ ਜਾਈ ਜਾਣਾ। ਇੱਧਰ ਕਿਤੇ ਪਤਾ ਕਰਦੇ ਆ। ਆ ਜਾ ਆ ਜਾ ਆ ਜਾ, ਇੱਧਰੋਂ ਪਤਾ ਕਰਦੇ ਆ ਕਿਤੇ ਵਧਾਈ। ਉਹ ਭਾਈ, ਇੱਥੇ ਕੋਈ ਵਧਾਈ ਵਧੂਈ ਤੇ ਦੱਸ।
ਹਾਂਜੀ ਹਾਂਜੀ, ਆਜੋ, ਮੇਰੇ ਵੱਡੇ ਭਰਾ ਦਾ ਵਿਆਹ ਹੋ ਕੇ ਹਟਿਆ।
ਆ ਸਾਈਕਲ ਤੇ ਕੰਧ ਨਾਲ ਲਾ ਦਈਏ ਆਪਾਂ। ਆਈਆਂ ਹੁਣ ਬਾਜੇ ਨੂੰ ਰਾਗ ਲੱਗੇ ਰਹਿਣ, ਖੇਤਾਂ ਵਿੱਚ ਸਾਗ ਲੱਗੇ ਰਹਿਣ। ਆ ਜਾਓ ਆ ਜਾਓ ਆ ਜਾ। ਇੱਥੇ ਹੈ ਨਾ ਖੁੱਲ ਕੇ ਨੱਚੀ। ਮੈਨੂੰ ਨਾ ਇਹ ਬਾਹਰਲੀ ਪਾਰਟੀ ਲੱਗਦੀ ਆ, ਮੈਨੂੰ ਲੱਗਦਾ ਇੱਥੋਂ ਨੋਟ ਵੀ ਹੈ ਨਾ ਮੋਟੇ ਹੋਣੇ ਆ। ਤੇ ਇੱਥੇ ਗਾਉਣਾ ਵੀ ਤੂੰ ਖੁੱਲ ਕੇ, ਅੱਛਾ ਠੀਕ ਆ?
ਮੇਰੀ ਗੱਲ ਸੁਣ ਲਾ, ਮੈਂ ਨਾ ਅੱਜ ਨੱਚਣਾ ਨਹੀਂ ਆ। ਕੱਲ ਮੈਂ ਨਾਲ ਦੇ ਪਿੰਡ ਨੱਚ ਨੱਚ ਕੇ ਨਾ ਮੇਰੇ ਗਿੱਟੇ ਦੁਖਣ ਡਏ ਆ। ਅੱਜ ਨਹੀਂ ਮੈਂ ਨੱਚਣਾ, ਓਦਾਂ ਮੈਂ ਖੁੱਲ ਕੇ ਗਾ ਲੂੰਗੀ।
ਚੱਲ ਵੇ, ਤੂੰ ਗਾਉਣਾ ਸ਼ੁਰੂ ਕਰ ਫੇ।
ਚੱਲ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ ਸਿੱਧਾ ਆਣ ਕੇ ਜਰਾਂ ਦੇ ਵਿੱਚ ਵੱਜਿਆ। ਨੀ ਪੱਟੂ ਫਿਰਦਾ, ਉਹ ਫਿਰਦਾ ਸ਼ਰਾਬ ਨਾਲ ਰੱਜਿਆ। ਨੀ ਪੱਟੂ ਫਿਰਦਾ, ਉਹ ਫਿਰਦਾ ਸ਼ਰਾਬ ਨਾਲ ਰੱਜਿਆ। ਨੀ ਪੱਟੂ ਫਿਰਦਾ। ਪਹਿਲਾ ਕੰਮ ਬੈਲੀਆਂ ਨੇ ਬੈਲ ਕੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਉਹ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਨੀ ਤੇਰੇ ਦਰ ਤੇ ਉਹ ਤੇ ਬੁਲਾਉਂਦਾ ਮੁੰਡਾ ਬੱਕਰੇ। ਨੀ ਤੇਰੇ ਦਰ ਤੇ ਉਹ ਤੇ ਬੁਲਾਉਂਦਾ ਮੁੰਡਾ ਬੱਕਰੇ। ਨੀ ਤੇਰੇ ਦਰ ਤੇ। ਆ ਲਿਆਓ ਭੈਣ ਜੀ, ਵਧਾਈ ਲਿਆਓ ਜੀ।
ਇੱਕ ਗੀਤ ਹੋਰ ਸੁਣਾ ਦਿਓ।
ਉਹ ਕਹਿੰਦੇ ਇੱਕ ਗੀਤ ਹੋਰ ਸੁਣਾ ਦੇ। ਇਹਨਾਂ ਨੂੰ ਮੈਂ ਉਹ ਗੀਤ ਸੁਣਾ ਦੇਵਾਂ, ਦੇ ਦੇ ਗੇੜਾ ਨੀ ਦੇ ਦੇ। ਉਹ ਗੱਲ ਸੁਣ, ਤੈਨੂੰ ਮੈਂ ਪੈਸਿਆਂ ਨੂੰ ਗੇੜਾ ਦੇਣ ਨੂੰ ਨਹੀਂ ਕਿਹਾ, ਫੜਾ ਉਰੇ ਪੈਸੇ ਹੈਂ। ਦੱਸ, ਉਹ ਤੁਸੀਂ ਵਧਾਈ ਲਿਆਓ ਜੀ ਮਹਾਰਾਜ, ਵਧਾਈ ਲਿਆਓ। ਆ ਭਾਈ ਸਾਹਿਬ, ਇਹ ਕੀ ਆ?
ਆ ਪੱਠੇ।
ਨਾ ਗੱਲ ਸੁਣ, ਉਹ ਬਾਕੀ ਸਾਨੂੰ ਸਾਰੇ ਨੋਟ ਦੇਣ ਡਏ ਆ, ਉਹ ਤੂੰ ਸਾਡੇ ਮੂਹਰੇ ਪੱਠੇ ਸੁੱਟੀ ਜਾਂਦਾ।
ਜਿੱਦਾਂ ਤੁਸੀਂ ਦੋਨੇ ਜਣੇ ਕੱਟੇ ਵਾਂਗੂ ਡਿੰਗਣ ਡਏ ਆ ਨਾ, ਤੁਹਾਨੂੰ ਪੈਸਿਆਂ ਦੀ ਲੋੜ ਨਹੀਂ, ਤੁਹਾਨੂੰ ਪੱਠਿਆਂ ਦੀ ਲੋੜ ਆ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।